ਇਹ ਅਪਡੇਟ ਬਿਕਰਮ ਮਜੀਠੀਆ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਅੱਜ ਮੋਹਾਲੀ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਕੋਰਟ ਦੇ ਵੱਲੋਂ ਅਹਿਮ ਤੇ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਅੱਜ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਜੋ ਬਿਕਰਮ ਮਜੀਠੀਆ ਦੀ ਬੈਰਕ ਬਦਲਣ ਦੇ ਮਾਮਲੇ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਉਸ ਮਾਮਲੇ ਦੇ ਵਿੱਚ ਸੁਣਵਾਈ ਹੋਈ। ਤਾਂ ਉਸ ਮਾਮਲੇ ਦੇ ਵਿੱਚ ਸੁਣਵਾਈ ਦੌਰਾਨ ਅਗਲੀ ਤਰੀਕ ਪਾ ਦਿੱਤੀ ਗਈ ਹੈ, ਤੀਹ ਜੁਲਾਈ ਨੂੰ ਹੁਣ ਮੁੜ ਤੋਂ ਸੁਣਵਾਈ ਹੋਵੇਗੀ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਹਿਲਾਂ ਸੱਤ ਦਿਨ ਦਾ ਰਿਮਾਂਡ ਵਿਜੀਲੈਂਸ ਨੇ ਲਿਆ, ਫਿਰ ਚਾਰ ਦਿਨ ਦਾ ਰਿਮਾਂਡ, ਫਿਰ ਉਸ ਤੋਂ ਬਾਅਦ ਕੋਰਟ ਦੇ ਵੱਲੋਂ ਨਿਆਇਕ ਹਿਰਾਸਤ ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ ਬਿਕਰਮ ਮਜੀਠੀਆ ਨੂੰ। ਤਾਂ ਪਰ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਆ ਕਿ ਬਿਕਰਮ ਮਜੀਠੀਆ ਦੀ ਬੈਰਕ ਬਦਲ ਦਿੱਤੀ ਜਾਵੇ। ਜਿਸ ਬੈਰਕ ਦੇ ਵਿੱਚ ਬਿਕਰਮ ਮਜੀਠੀਆ ਨੇ, ਉਸ ਬੈਰਕ ਦੇ ਵਿੱਚ ਖਤਰਨਾਕ ਅਪਰਾਧੀ ਨੇ ਜੋ ਬਿਕਰਮ ਮਜੀਠੀਆ ਦੀ ਜਾਨ ਦੇ ਲਈ ਖਤਰਾ ਸਾਬਿਤ ਹੋ ਸਕਦੇ ਨੇ। ਤਾਂ ਇਸ ਪਟੀਸ਼ਨ ਦੇ ਉੱਤੇ ਪਹਿਲਾਂ ਵੀ ਸੁਣਵਾਈ ਹੋਈ ਸੀ। ਇਸ ਪਟੀਸ਼ਨ ਦੇ ਉੱਤੇ ਸੁਣਵਾਈ ਦੌਰਾਨ ਪੱਚੀ ਤਰੀਕ ਪਾ ਦਿੱਤੀ ਸੀ, ਤਾਂ ਅੱਜ ਦੁਬਾਰਾ ਤੋਂ ਸੁਣਵਾਈ ਹੋਈ, ਹੁਣ ਤੀਹ ਜੁਲਾਈ ਦੀ ਤਾਰੀਖ ਦੇ ਦਿੱਤੀ ਆ। ਹੁਣ ਮੁੜ ਤੋਂ ਸੁਣਵਾਈ ਹੋਵੇਗੀ ਇਸ ਮਾਮਲੇ ਦੇ ਵਿੱਚ। ਦੂਜੇ ਪਾਸੇ ਇਸ ਸੁਣਵਾਈ ਤੋਂ ਬਾਅਦ ਬਿਕਰਮ ਮਜੀਠੀਆ ਦੇ ਵਕੀਲ ਅਤੇ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਦੇ ਵੱਲੋਂ ਬਹੁਤ ਵੱਡੇ ਖੁਲਾਸੇ ਕਰ ਦਿੱਤੇ ਨੇ, ਹੋਸ਼ ਉਡਾਊ ਖੁਲਾਸੇ ਕਰ ਦਿੱਤੇ ਨੇ ਤੇ ਨਾਲ ਕਹਿ ਦਿੱਤਾ ਕਿ ਪਹਿਲਾਂ ਐਨਡੀਪੀਐਸ ਮਾਮਲੇ ਦੇ ਵਿੱਚ ਕੁਝ ਹੱਥ ਨਹੀਂ ਲੱਗਿਆ ਪੁਲਿਸ ਦੇ, ਕੁਝ ਸਾਬਤ ਨਹੀਂ ਕਰ ਸਕੀ ਪੁਲਿਸ, ਤੇ ਹੁਣ ਇਸ ਮਾਮਲੇ ਦੇ ਵਿੱਚ ਵੀ, ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵੀ ਵਿਜੀਲੈਂਸ ਦੇ ਹੱਥ ਕੁਝ ਨਹੀਂ ਲੱਗਿਆ। ਤਾਂ ਹੁਣ ਖੁਲਾਸੇ ਕਿਹੜੇ ਹੋਏ ਨੇ? ਕੋਈ ਨਵਾਂ ਮਾਮਲਾ ਤਿਆਰ ਕੀਤਾ ਜਾ ਰਿਹਾ ਬਿਕਰਮ ਮਜੀਠੀਆ ਦੇ ਖਿਲਾਫ? ਵਕੀਲ ਦੇ ਵੱਲੋਂ ਹੋਸ਼ ਉਡਾਊ ਖੁਲਾਸੇ ਕਰ ਦਿੱਤੇ।
ਜਿਹੜਾ ਪੋਲੀਟੀਕਲ ਵੈਂਡੇਟਾ ਸਰਕਾਰਾਂ ਦੀ ਨਾਕਾਮੀ ਦਾ ਹਥਿਆਰ ਬਣਦਾ ਜਾ ਰਿਹਾ, ਔਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਤੁਸੀਂ ਦੇਖਿਆ ਕਿ ਦੋ ਸਰਕਾਰਾਂ ਹੋ ਗਈਆਂ, ਕਾਂਗਰਸ ਨੇ ਪੰਜ ਸਾਲ, ਆਮ ਆਦਮੀ ਪਾਰਟੀ ਦੇ ਤਿੰਨ ਸਾਲ ਸਿਰਫ ਇਸੇ ਗੱਲ ਤੇ ਕੱਢਤੇ ਕਿ ਜਦੋਂ ਲੋਕਾਂ ਨੇ ਆਪਣੇ ਹੱਕਾਂ ਲਈ ਸਰਕਾਰਾਂ ਨੂੰ ਸਵਾਲ ਕੀਤੇ, ਜਦੋਂ ਲੋਕਾਂ ਨੇ ਕੀਤੇ ਵਾਅਦਿਆਂ ਤੇ ਮੁੱਖ ਮੰਤਰੀਆਂ ਨੂੰ ਸਵਾਲ ਕੀਤੇ, ਤਾਂ ਇੱਕੋ ਹੀ ਜਵਾਬ ਸੀ ਜੀ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਾਂਚ ਚੱਲ ਰਹੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਸੰਮਨ ਕੱਢ ਲਿਆ, ਬਿਕਰਮ ਮਜੀਠੀਆ ਸਾਹਿਬ ਨੂੰ ਅਸੀਂ ਫਲਾਣੀ ਜਗ੍ਹਾ ਤੇ ਪੁੱਛਗਿੱਛ ਲਈ ਬੁਲਾ ਲਿਆ। ਪੋਲੀਟੀਕਲ ਵੈਂਡੇਟਾ ਇੰਨਾ ਹੀ ਬਣ ਕੇ ਰਹਿ ਗਿਆ ਔਰ ਦੋ ਹਜ਼ਾਰ ਇੱਕੀ ਤੋਂ ਇਹ ਸਾਰਾ ਕੁਝ ਸ਼ੁਰੂ ਹੋਇਆ। ਸੋ ਅੱਜ ਉਹ ਦੱਸਣ ਦੇ ਲਈ ਜਿਹੜੀ ਸਾਡੀ ਲੀਗਲ ਟੀਮ ਹੈ, ਸਾਡੇ ਵੱਡੇ ਵੀਰ ਸੋਬਤੀ ਸਾਹਿਬ, ਸਾਡੇ ਨਾਲ ਜਸਪ੍ਰੀਤ ਬਰਾੜ ਸਾਹਿਬ, ਸੈਂਪਲਾ ਸਾਹਿਬ, ਪਰਮਵੀਰ ਸਨੀ ਜੀ, ਉਹ ਆ ਜਾਂਦੇ ਵਿੱਚ ਥੋੜਾ ਲੇਟ ਨੇ। ਦੋ ਹਜ਼ਾਰ ਇੱਕੀ ਤੋਂ ਲਗਾਤਾਰ ਪੋਲੀਟੀਕਲ ਵੈਂਡੇਟਾ ਤਹਿਤ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਚਾਰ ਸਾਲ ਤੋਂ ਡਰੱਗ ਦੇ ਕੇਸ 'ਚ ਡਰੱਗ ਨਹੀਂ ਲੱਭ ਰਿਹਾ ਤੇ ਡਿਸਪਰਪੋਰਸ਼ਨੇਟ ਐਸੈਟਸ ਦਾ ਜਿਹੜਾ ਕੇਸ ਆ, ਆਮਦਨ ਤੋਂ ਵੱਧ ਜਾਇਦਾਦ ਦਾ, ਉਹਦੇ 'ਚ ਜਾਇਦਾਦ ਹੈ।
ਤੇ ਸਾਰਾ ਡਰਾਮਾ ਇਸ ਤਰੀਕੇ ਖੇਡਿਆ ਜਾ ਰਿਹਾ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਕੇਸ ਹੈ। ਅਦਾਲਤਾਂ ਦੇ ਉੱਤੇ ਪਰਦੇ ਪਾ ਕੇ, ਅਦਾਲਤਾਂ 'ਚ ਕਰਫਿਊ ਵਰਗਾ ਮਾਹੌਲ ਬਣਾ ਕੇ ਔਰ ਬਿਕਰਮ ਮਜੀਠੀਆ ਸਾਹਿਬ ਨੂੰ ਇਸ ਤਰੀਕੇ ਪੇਸ਼ ਕਰਦੇ ਨੇ ਲੁਕੋ ਕੇ ਚੋਰਾਂ ਵਾਂਗੂ। ਮੁੱਖ ਮੰਤਰੀ ਨੂੰ ਸਿੱਧਾ ਸਵਾਲ ਹੈ ਕਿ ਜੇ ਤੁਸੀਂ ਐਡੇ ਪੱਕੇ ਪੈਰੀ ਪਰਚਾ ਦਰਜ ਕੀਤਾ ਸੀ, ਫਿਰ ਸਿੱਧਾ ਤੁਸੀਂ ਮੀਡੀਆ ਦੇ ਰੂਬਰੂ ਕਿਉਂ ਨਹੀਂ ਹੋਣ ਦਿੰਦੇ? ਮੀਡੀਆ ਨੂੰ ਤੁਸੀਂ ਕਿਉਂ ਨਹੀਂ ਇਸ ਕੇਸ ਨੂੰ ਕਵਰ ਕਰਨ ਦਿੰਦੇ? ਉਹਦਾ ਜਵਾਬ ਬੜਾ ਸਿੰਪਲ ਹੈ ਕਿ ਸਬੂਤ ਹੀ ਕੋਈ ਨਹੀਂ, ਨਾ ਉਨੱਤੀ ਮੋਬਾਈਲ, ਨਾ ਇੱਕ ਸੌ ਇਕਤਾਲੀ ਕਰੋੜ, ਨਾ ਪੰਜ ਸੌ ਚਾਲੀ ਕਰੋੜ ਦੀ ਕਲੀਅਰ ਵਾਟਰ ਕੈਪੀਟਲ, ਨਾ ਹਜ਼ਾਰ ਏਕੜ। ਫਿਰ ਹੁਣ ਦੱਸਣਾ ਕੀ ਹੈ? ਔਰ ਕੋਰਟ ਦੇ ਅੰਦਰ ਪਹਿਲੀ ਵਾਰੀ ਮੈਨੂੰ ਲੱਗਦਾ ਕਿ ਪੱਤਰਕਾਰ ਵੀਰਾਂ ਨੇ ਵੀ ਦੇਖਿਆ ਕਿ ਤੁਹਾਨੂੰ ਤਾਂ ਅੰਦਰ ਜਾਣ ਹੀ ਨਹੀਂ ਦਿੰਦੇ। ਵਕੀਲ ਸਾਹਿਬਾਨਾਂ ਦੇ ਉੱਤੇ ਵੀ ਇਸ ਤਰੀਕੇ ਦੀਆਂ ਪਾਬੰਦੀਆਂ ਨੇ। ਇਹ ਦਿਖਾਉਂਦਾ ਕਿ ਸਰਕਾਰ ਕਿੰਨੀ ਡੈਸਪਰੇਟ ਹੈ ਤੇ ਸਰਕਾਰ ਮੈਨੂੰ ਲੱਗਦਾ ਕਿੰਨੇ ਪ੍ਰੈਸ਼ਰ ਨੀਚੇ ਕੰਮ ਕਰ ਰਹੀ ਹੈ। ਔਰ ਪ੍ਰੈਸ਼ਰ ਕਿਹਦਾ? ਦਿੱਲੀ ਵਾਲਿਆਂ ਦਾ। ਪ੍ਰੈਸ਼ਰ ਕਿਹਦਾ? ਸੁਪਰ ਸੀਐਮ ਕੇਜਰੀਵਾਲ ਦਾ, ਸਿਸੋਦੀਆ ਸਾਹਿਬ ਦਾ, ਸੰਜੇ ਸਿੰਘ, ਕਿਉਂਕਿ ਸੰਜੇ ਸਿੰਘ ਤਾਂ ਵਿਚਾਰੇ ਬਿਲਕੁਲ ਕੈਦ ਦੀ ਕਗਾਰ ਤੇ ਖੜੇ ਨੇ, ਜਿਹੜਾ ਬਿਕਰਮ ਮਜੀਠੀਆ ਸਾਹਿਬ ਨੇ ਮਾਨਹਾਨੀ ਦਾ ਮੁਕੱਦਮਾ ਪਾਇਆ। ਸੋ ਸੰਜੇ ਸਿੰਘ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਨੇ। ਔਰ ਜੋ ਪਿਛਲੀ ਉੱਨੀ ਤਰੀਕ ਨੂੰ ਹੋਇਆ ਅਦਾਲਤ ਦੇ ਵਿੱਚ, ਅੱਜ ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ ਕਿ ਉੱਨੀ ਤਰੀਕ ਨੂੰ ਅਦਾਲਤ ਦੇ ਵਿੱਚ ਮੈਂ ਮੋਹਾਲੀ ਦੇ ਐਸਐਸਪੀ ਸਾਹਿਬ ਨੂੰ ਪੁੱਛਦਾ ਕਿ ਜਿਹੜੀ ਦੋ ਵਕੀਲ ਸਾਹਿਬਾਨਾਂ ਦੇ ਨਾਲ ਅਦਾਲਤ ਕੋਰਟ ਕੰਪਲੈਕਸ ਦੇ ਅੰਦਰ ਬਦਤਮੀਜ਼ੀ ਕੀਤੀ ਗਈ ਪੁਲਿਸ ਦੇ ਦੁਆਰਾ, ਉਹਦੇ ਲਈ ਕੌਣ ਜ਼ਿੰਮੇਵਾਰ? ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਨੇ ਰਵਿੰਦਰ ਸੈਂਪਲਾ ਸਾਹਿਬ, ਜਿਹੜੇ ਕਿ ਕੋਰੀਡੋਰ ਦੇ ਵਿੱਚ ਫੋਨ ਸੁਣ ਰਹੇ ਨੇ ਖੜੇ ਹੋ ਕੇ। ਪਿੱਛੋਂ ਇੱਕ ਇੰਸਪੈਕਟਰ ਪ੍ਰਦੀਪ ਬਾਜਵਾ ਇਹਨਾਂ ਨੂੰ ਆ ਕੇ ਧੱਕੇ ਨਾਲ ਫੜ ਕੇ ਇਹਨਾਂ ਦਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਮਿਸਹੈਂਡਲ ਕੀਤਾ। ਕਹਿੰਦੇ ਜੀ ਤੁਸੀਂ ਕੋਰਟ ਕੰਪਲੈਕਸ ਦੇ ਵਿੱਚ ਫੋਨ ਦੀ ਵਰਤੋਂ ਨਹੀਂ ਕਰ ਸਕਦੇ। ਮੈਂ ਹੰਸ ਸਾਹਿਬ ਨੂੰ ਪੁੱਛਦਾ ਵੀ ਦੱਸੋ ਜੀ ਕਿੱਥੇ ਲਿਖਿਆ ਕਿ ਕੋਰਟ ਕੰਪਲੈਕਸ ਦੇ ਅੰਦਰ ਤੁਸੀਂ ਵਕੀਲਾਂ ਦੇ ਨਾਲ ਐਸੀ ਬਦਤਮੀਜ਼ੀ ਕਰੋ? ਪਰਮਵੀਰ ਸਨੀ ਸਾਹਿਬ ਵੀ ਉਰੇ ਬੈਠੇ ਨੇ, ਇਹ ਵੀ ਉੱਥੇ ਸ਼ਾਮਲ ਸੀ। ਤੇ ਐਡਵੋਕੇਟ ਸਿਮਰਨ ਟਿਵਾਣਾ ਨੂੰ ਤਾਂ ਹੰਸ ਸਾਹਿਬ ਨੇ ਆਪ ਫੜਿਆ। ਹੰਸ ਸਾਹਿਬ, ਜਿਹੜੀ ਮੁਸਤੈਦੀ ਤੁਸੀਂ ਅੱਜ ਸਰਕਾਰ ਦੀਆਂ ਨਾਕਾਮੀਆਂ ਛੁਪਾਉਣ ਦੇ ਲਈ ਦਿਖਾ ਰਹੇ ਹੋ, ਮੈਂ ਹਰਮਨ ਹੰਸ ਜੀ ਨੂੰ ਪੁੱਛਦਾ ਜੇ ਐਡੀ ਮੁਸਤੈਦੀ ਤੁਸੀਂ ਪ੍ਰਧਾਨ ਮੰਤਰੀ ਦੇ ਸੁਰੱਖਿਆ ਦੇ ਵਿੱਚ ਦਿਖਾਈ ਹੁੰਦੀ ਤਾਂ ਫਿਰ ਜੋ ਜਸਟਿਸ ਸਿੰਧੂ ਮਲਹੋਤਰਾ ਸੁਪਰੀਮ ਕੋਰਟ ਜੱਜ ਸਾਹਿਬਾਨ ਨੇ ਤੁਹਾਡੇ ਖਿਲਾਫ ਮੈਨੂੰ ਲੱਗਦਾ ਕਿ ਲਿਖੇ ਨੇ, ਸਟ੍ਰਿਕਚਰਸ ਲਿਖੇ ਨੇ ਆਪਣੀ ਜੱਜਮੈਂਟ ਦੇ ਵਿੱਚ ਕਿ ਕਿੱਦਾਂ ਤੁਸੀਂ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਈ, ਫਿਰ ਤਾਂ ਲੋੜ ਹੀ ਨਹੀਂ ਪੈਣੀ ਸੀ, ਕਿਉਂਕਿ ਅੱਜ ਅਦਾਲਤਾਂ ਦੇ ਵਿੱਚ ਤਾਂ ਤੁਸੀਂ ਜ਼ਰੂਰਤ ਤੋਂ ਵੱਧ ਮੁਸਤੈਦੀ ਦਿਖਾ ਰਹੇ ਹੋ। ਔਰ ਇੱਕ ਦੂਸਰੀ ਚੀਜ਼ ਹੈ, ਤੁਸੀਂ ਅਦਾਲਤਾਂ ਦੇ ਵਿੱਚ ਨੋਟ ਕਰਿਓ, ਅੱਜ ਵੀ ਬਿਕਰਮ ਜੀ ਦਾ ਕੇਸ ਲੱਗਿਆ, ਜਿੱਦਣ ਬਿਕਰਮ ਜੀ ਨੂੰ ਪੇਸ਼ ਕਰਨਾ ਹੁੰਦਾ ਅਦਾਲਤ ਦੇ ਵਿੱਚ, ਕੁੜਤੇ ਪਜਾਮੇ ਨੀਲੀਆਂ ਪੱਗਾਂ ਵਾਲੇ ਬੰਦੇ ਉਹ ਪਤਾ ਨਹੀਂ ਕਿੱਥੋਂ ਅਦਾਲਤ ਆ ਕੇ ਵੜ ਜਾਂਦੇ ਨੇ। ਅਕਾਲੀ ਦਲ ਦੇ ਤਾਂ ਵਕੀਲਾਂ ਨੂੰ ਨਹੀਂ ਜਾਣਦੇ ਰਹੇ, ਔਰ ਉਹ ਸਾਰੇ ਅਦਾਲਤਾਂ ਦੇ ਬਾਹਰ ਬੈਠੇ ਹੁੰਦੇ ਨੇ। ਕਿਉਂ? ਕਿਉਂਕਿ ਕੱਲ ਨੂੰ ਉੱਥੇ ਉਹਨਾਂ ਤੋਂ ਕੁਝ ਐਸੀ ਘਟਨਾ ਕਰਾ ਦੇਣੀ ਹੈ, ਮੁੜ ਕੇ ਪੁਲਿਸ ਨੇ ਕਹਿਣਾ ਜੀ ਇਹ ਤਾਂ ਅਕਾਲੀ ਦਲ ਦੇ ਵਰਕਰ ਆਏ ਸੀ, ਉਹ ਕਰ ਗਏ। ਉਹ ਸਾਰੇ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਦੇ ਬੰਦੇ ਨੇ। ਕੌਣ ਉਹਨਾਂ ਨੂੰ ਅਦਾਲਤ ਦੇ ਵਿੱਚ ਵਾੜਦਾ? ਇਸ ਗੱਲ ਦਾ ਵੀ ਐਸਐਸਪੀ ਸਾਹਿਬ ਨੂੰ ਜਵਾਬ ਦੇਣਾ ਪੈਣਾ ਹੈ।
ਕਿਉਂਕਿ ਹੁਣ ਫਰਸਟ੍ਰੇਸ਼ਨ ਦੇ ਵਿੱਚ ਆ ਕੇ ਇਹ ਵਕੀਲ ਸਾਹਿਬਾਨਾਂ ਨੂੰ ਹੱਥ ਪਾਉਣਾ ਸ਼ੁਰੂ ਹੋ ਗਏ ਨੇ, ਜਿਹਦੀ ਕਿ ਅੱਜ ਰਵਿੰਦਰ ਸੈਂਪਲਾ ਸਾਹਿਬ ਨੇ ਬਾਰ ਕਾਉਂਸਲ ਨੂੰ ਵੀ ਕੰਪਲੇਂਟ ਕੀਤੀ ਹੈ, ਕਿਉਂਕਿ ਵਕੀਲ ਨੂੰ ਸਿੱਧਾ ਹੱਥ ਨਹੀਂ ਪਾ ਸਕਦੇ। ਜਿੱਥੇ ਤੱਕ ਜਾ ਸਕਦੇ ਨੇ, ਜਿੱਥੇ ਇੱਕ ਲਾਈਨ ਹੁੰਦੀ ਹੈ ਨਾ, ਲਾਈਨ ਤੇ ਖੜ ਕੇ ਵੀ ਇਹ ਵਕੀਲ ਸਾਹਿਬਾਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਤਾਂ ਪੁਲਿਸ ਫਿਰ ਘਰ ਤੱਕ ਆਊਗੀ, ਵਕੀਲਾਂ ਦੇ ਘਰ ਤੱਕ ਹੀ ਆਉਂਗੇ ਤੁਸੀਂ ਫਿਰ। ਤੇ ਇਹ ਚੀਜ਼ਾਂ ਨੂੰ ਬੜਾ ਸਟਰੋਂਗਲੀ ਆਬਜੈਕਟ ਕਰਦੇ ਆ, ਬਾਰ ਕਾਉਂਸਲ ਨੂੰ ਕੰਪਲੇਂਟ ਦੇ ਰਹੇ ਆ। ਤੇ ਇਹ ਚੀਜ਼ ਜੇ ਦੁਬਾਰਾ ਅਦਾਲਤ ਦੇ ਵਿੱਚ ਕੀਤੀ ਗਈ ਤਾਂ ਉਹਦੇ ਲਈ ਜ਼ਿੰਮੇਵਾਰ ਪੰਜਾਬ ਦੇ ਡੀਜੀਪੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣਗੇ। ਔਰ ਸੋਬਤੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਗੇ, ਕਿਉਂਕਿ ਇੱਕ ਵਕੀਲ ਸਾਹਿਬ ਦਾ ਹੋਰ ਜ਼ਿਕਰ ਹੈ, ਕਿਰਨਪ੍ਰੀਤ ਮੋਨੂ ਸਾਹਿਬ, ਜਿਹੜੇ ਕਿ ਲੀਗਲ ਟੀਮ ਦੇ ਸਾਡੇ ਸਾਥੀ ਨੇ। ਜਿੱਦਣ ਤਾਰੀਖ ਹੈ, ਉਹਨਾਂ ਦੇ ਘਰੇ ਪੁਲਿਸ ਭੇਜ ਕੇ ਉਹਨਾਂ ਨੂੰ ਪ੍ਰੀਵੈਂਟਿਵ ਕਸਟਡੀ 'ਚ ਰੱਖਿਆ ਗਿਆ। ਕੀ ਪੰਜਾਬ ਦੇ ਡੀਜੀਪੀ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਇੱਕ ਵਕੀਲ ਨੂੰ ਪ੍ਰੀਵੈਂਟਿਵ ਕਸਟਡੀ ਦੇ ਵਿੱਚ ਪੁਲਿਸ ਨੇ ਕਿਹੜੇ ਕਾਨੂੰਨ ਤਹਿਤ ਰੱਖਿਆ? ਇਹ ਵੀ ਸਾਹਮਣੇ ਆ ਕੇ ਦੱਸੋ। ਔਰ ਇਹ ਸਾਰਾ ਕੇਸ ਝੂਠ ਦਾ, ਜਿਹਦੇ 'ਚ ਲੱਭ ਕੁਛ ਨਹੀਂ ਰਿਹਾ, ਪਰੇਸ਼ਾਨੀ ਇੰਨੀ ਜ਼ਿਆਦਾ ਹੋ ਰਹੀ ਹੈ ਤੇ ਆਏ ਦਿਨ ਕੋਈ ਨਵਾਂ ਝੂਠ ਪਰੋਸ ਦਿੰਦੇ ਨੇ। ਜਦੋਂ ਉਨੱਤੀ ਫੇਲ ਹੋ ਗਏ ਮੋਬਾਈਲ, ਇੱਕ ਸੌ ਇਕਤਾਲੀ ਕਰੋੜ ਫੇਲ ਹੋ ਗਿਆ, ਪੰਜ ਸੌ ਚਾਲੀ ਕਰੋੜ ਹਜ਼ਾਰ ਏਕੜ ਫੇਲ ਹੋ ਗਿਆ, ਤਾਂ ਕੱਲ ਇੱਕ ਨਵਾਂ ਝੂਠ ਰੱਖਤਾ। ਕਹਿੰਦੇ ਜੀ ਬਿਕਰਮ ਮਜੀਠੀਆ ਕੋਲੇ ਜਿਹੜਾ ਮੋਬਾਈਲ ਸੀ ਉਹ ਕਿਸੇ ਜਸਮੀਤ ਨਾਮ ਦੇ ਬੰਦੇ ਦਾ ਸੀ, ਉਹ ਕੈਨੇਡਾ ਭੱਜ ਗਿਆ। ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਵਿਜੀਲੈਂਸ ਨੂੰ ਪਹਿਲੇ ਦਿਨ ਬਿਕਰਮ ਮਜੀਠੀਆ ਸਾਹਿਬ ਤੋਂ ਕੋਈ ਮੋਬਾਈਲ ਹੀ ਨਹੀਂ ਰਿਕਵਰ ਹੋਇਆ ਸੀ। ਇਹ ਤਾਂ ਜਿਹੜਾ ਅਫੀਸ਼ੀਅਲ ਨੰਬਰ ਹੈ, ਵਿਜੀਲੈਂਸ ਦੇ ਮੰਗਣ ਤੇ ਬਾਅਦ ਚ ਅਸੀਂ ਜਾ ਕੇ ਵਿਜੀਲੈਂਸ ਨੂੰ ਦਿੱਤਾ, ਔਰ ਉਹ ਨੰਬਰ ਅਠਾਨਵੇਂ ਇੱਕ ਸੌ ਚਾਲੀ ਜ਼ੀਰੋ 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 ਤਿੰਨ ਹੈ, ਜਿਹੜਾ ਕਿ ਬਿਕਰਮ ਮਜੀਠੀਆ ਸਾਹਿਬ ਦੇ ਆਪਦੇ ਨਾਂ ਤੇ ਹੈ ਤੇ ਅਫੀਸ਼ੀਅਲ ਮੋਬਾਈਲ ਹੈ। ਤਾਂ ਫਿਰ ਕਿਉਂ ਵਿਜੀਲੈਂਸ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੇ ਲਈ ਐਸੇ ਝੂਠ ਪਰੋਸ ਰਹੀ ਹੈ? ਔਰ ਉਰੇ ਤੱਕ ਹੀ ਬਸ ਨਹੀਂ, ਇਸ ਕੇਸ ਦੇ ਵਿੱਚ ਜੋ ਸ਼ਡਯੰਤਰ ਹੁਣ ਅੱਗੇ ਖੇਡਿਆ ਜਾ ਰਿਹਾ ਹੈ, ਜਿਹੜਾ ਕਿ ਸੋਬਤੀ ਸਾਹਿਬ ਡਿਟੇਲ ਚ ਦੱਸਣਗੇ, ਉਹ ਕੀ ਹੈ ਕਿ ਧੱਕੇ ਨਾਲ ਐਵੀਡੈਂਸ ਨੂੰ ਫੈਬਰਿਕ ਫੈਬਰੀਕੇਟ ਕਰਨਾ ਵਿਜੀਲੈਂਸ ਡਿਪਾਰਟਮੈਂਟ ਸ਼ੁਰੂ ਹੋ ਗਿਆ। ਪਿਛਲੇ ਦਿਨੀ ਦੋ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਇਲੀਗਲ ਡਿਟੈਂਸ਼ਨ ਦੇ ਵਿੱਚ ਵਿਜੀਲੈਂਸ ਚੱਕ ਕੇ ਲੈ ਕੇ ਗਈ ਹੈ। ਡਿਟੇਲ ਸਾਰੀਆਂ ਸੋਬਤੀ ਸਾਹਿਬ ਦੱਸਣਗੇ। ਉਹਨਾਂ ਨੂੰ ਟੌਰਚਰ ਕੀਤਾ ਗਿਆ, ਹੋਟਲਾਂ ਦੇ ਪ੍ਰਾਈਵੇਟ ਕਮਰੇ 'ਚ ਰੱਖਿਆ ਗਿਆ, ਤੇ ਜਦੋਂ ਉਹਨਾਂ ਦੇ ਪਰਿਵਾਰਾਂ ਨੇ ਹੈਬੀਅਸ ਕਾਰਪਸ ਹਾਈ ਕੋਰਟ 'ਚ ਫਾਈਲ ਕੀਤੀ ਤਾਂ ਫਿਰ ਡਰਦੇ ਮਾਰਿਆਂ ਨੇ ਉਹ ਸਾਰੇ ਲੋਕ ਉੱਥੋਂ ਛੱਡੇ। ਕਿ ਇਹ ਵਿਜੀਲੈਂਸ ਦਾ ਕੰਮ ਹੈ ਕਿ ਦਿੱਲੀ ਦੇ ਕਹਿਣ ਤੇ ਪੰਜਾਬ ਦੇ ਅਫਸਰ ਹੁਣ ਕਾਨੂੰਨ ਦੀ ਲਕੀਰ ਪਾਰ ਕਰ ਰਹੇ ਨੇ? ਕਿ ਦੋ ਕੇਸਾਂ 'ਚ ਝੂਠਿਆਂ 'ਚ ਜੇ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਕੁਝ ਨਹੀਂ ਮਿਲਿਆ ਤਾਂ ਹੁਣ ਅਸੀਂ ਤੀਜਾ ਕੇਸ ਇਸ ਤਰੀਕੇ ਬੰਦਿਆਂ ਨੂੰ ਚੱਕ ਕੇ, ਉਹਨਾਂ ਨੂੰ ਧੱਕੇ ਨਾਲ, ਉਹਨਾਂ ਨੂੰ ਟੌਰਚਰ ਕਰਕੇ, ਉਹਨਾਂ ਦੀ ਝੂਠੀ ਗਵਾਹੀ ਲੈ ਕੇ ਅਸੀਂ ਦਰਜ ਕਰਨਾ ਚਾਹੁੰਦੇ ਹਾਂ?
ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ ਕਿ ਪੰਜਾਬ ਦੇ ਵਿੱਚ ਸੰਵਿਧਾਨ ਲਾਗੂ ਹੈ ਕਿ ਜੋ ਦਿੱਲੀ ਕਹਿ ਰਹੀ ਹੈ, ਦਿੱਲੀ ਦਾ ਕੋਈ ਵੱਖਰਾ ਸੰਵਿਧਾਨ ਪੰਜਾਬ ਦੇ ਵਿੱਚ ਚੱਲ ਰਿਹਾ? ਕਦੇ ਬਿਕਰਮ ਮਜੀਠੀਆ ਦੇ ਸਾਬਕਾ ਪੀਏ ਨੂੰ ਤੁਸੀਂ ਹਲਕਾ ਇੰਚਾਰਜ ਬਣਾ ਕੇ ਕਹਿੰਦੇ ਉਹਦਾ ਇੱਕ ਸੌ ਚੌਂਹਠ ਦਾ ਬਿਆਨ ਕਰਾ ਦਿੰਦੇ ਅਦਾਲਤ 'ਚ, ਫਿਰ ਤਾਂ ਸਾਰੇ ਬਾਨਵੇਂ ਐਮਐਲਏ ਨੇ ਤੁਹਾਡੇ ਕੋਲੇ, ਕੱਲੇ ਕੱਲੇ ਦਾ ਇੱਕ ਸੌ ਚੌਂਹਠ ਦਾ ਬਿਆਨ ਕਰਾਓ। ਜਿਹਨੂੰ ਕੋਈ ਹਲਕਾ ਇੰਚਾਰਜ ਚਾਹੀਦਾ, ਜਿਹਨੇ ਕੋਈ ਚੇਅਰਮੈਨ ਬਣਨਾ, ਫਿਰ ਤਾਂ ਬੜਾ ਸਿੱਧਾ ਜਿਹਾ ਕੰਮ ਹੈ ਕਿ ਬਿਕਰਮ ਮਜੀਠੀਆ ਦੇ ਖਿਲਾਫ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗਵਾਹੀ ਦੇ ਦਿਓ, ਅਸੀਂ ਉਹਨੂੰ ਹਲਕਾ ਇੰਚਾਰਜ ਵੀ ਲਾ ਦੇਵਾਂਗੇ, ਉਹਨੂੰ ਚੇਅਰਮੈਨੀ ਵੀ ਦੇ ਦੇਵਾਂਗੇ। ਕਿ ਇਸ ਤਰੀਕੇ ਚੱਲਣੀ ਹੈ? ਮੈਂ ਭਗਵੰਤ ਮਾਨ ਸਾਹਿਬ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹੋ ਜਿਹੇ ਬਹੁਤ ਸਰਕਾਰਾਂ ਦੇ ਧੱਕੇ ਸਹੇ ਨੇ, ਡਟ ਕੇ ਲੜਾਈ ਪਹਿਲਾਂ ਵੀ ਲੜੀ ਹੈ, ਅੱਗੇ ਵੀ ਲੜਦੇ ਰਹਾਂਗੇ। ਹੁਣ ਇੱਕ ਗੱਲ ਤੁਸੀਂ ਮੰਨ ਗਏ ਹੋ ਕਿ ਦੋ ਪਰਚੇ ਤੁਹਾਡੇ ਫਲੈਟ ਡਿੱਗ ਗਏ ਨੇ, ਬੇਲ ਦੇ ਵਿੱਚ ਜਵਾਬ ਫਾਈਲ ਨਹੀਂ ਹੋ ਰਿਹਾ, ਅਦਾਲਤਾਂ ਤੋਂ ਸਮਾਂ ਮੰਗ ਕੇ ਭੱਜਣ ਦੀ ਕੋਸ਼ਿਸ਼ ਹੈ, ਤੇ ਹੁਣ ਤੀਜੀ ਜਿਹੜੀ ਤੁਸੀਂ ਕਾਰਸਤਾਨੀ ਸ਼ੁਰੂ ਕੀਤੀ ਹੈ, ਮੈਂ ਸੋਪਤੀ ਸਾਹਿਬ ਨੂੰ ਕਹਿਣਾ ਕਿ ਤੁਹਾਡੇ ਰੂਬਰੂ ਰੱਖਣਗੇ ਕਿ ਹੁਣ ਕਿਸ ਤਰੀਕੇ ਇਹ ਨਵੀਂ ਫੈਬਰੀਕੇਸ਼ਨ।
ਤੁਸੀਂ ਸੁਣਿਆ ਅਕਾਲੀ ਦਲ ਦੇ ਵਕੀਲ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ ਕਿ ਬਿਕਰਮ ਮਜੀਠੀਆ ਦੇ ਉੱਤੇ ਬਾਰ-ਬਾਰ ਇਸ ਤਰੀਕੇ ਦੇ ਨਾਲ ਇਲਜ਼ਾਮ ਲਗਾਏ ਜਾਂਦੇ ਨੇ, ਬਾਰ-ਬਾਰ ਸਾਜ਼ਿਸ਼ਾਂ ਘੜੀਆਂ ਜਾਂਦੀਆਂ ਨੇ। ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਬਿਕਰਮ ਮਜੀਠੀਆ ਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਕਾਮਯਾਬ ਨਹੀਂ ਹੋਈ। ਤਾਂ ਬਿਕਰਮ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਹੁਣ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਫੋਨ ਦੇ ਅੰਦਰ ਜੋ ਸਿਮ ਸੀ, ਉਹ ਸਿਮ ਨੂੰ ਲੈ ਕੇ ਸੁਰਾਗ ਜ਼ਰੂਰ ਮਿਲੇ ਨੇ, ਪਰ ਉਹ ਸਾਬਤ ਹਲੇ ਤੱਕ ਨਹੀਂ ਕੁਝ ਕਰ ਪਾਏ। ਉਸ ਨੂੰ ਲੈ ਕੇ ਵੀ ਵਕੀਲ ਦੇ ਵੱਲੋਂ ਖੁਲਾਸੇ ਕੀਤੇ ਨੇ। ਤਾਂ ਆਖਰ ਕੀ ਬਿਕਰਮ ਮਜੀਠੀਆ ਜਲਦ ਹੀ ਜੇਲ੍ਹ ਚੋਂ ਬਾਹਰ ਆਉਣਗੇ? ਕੀ ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਕਲੀਨ ਚਿੱਟ ਮਿਲਦੀ ਆ ਜਾਂ